ਸਰੂਪ ਕਰਕੇ ਸਿੱਖ ਵੱਖਰੀ ਫੌਮ ਹੈ ਧਾਰਮਿਕ ਗ੍ਰੰਥ ਕਰਕੇ ਇਸ਼ਟ ਕਰਕੇ ਸਿੱਖ ਵੱਖਰੀ ਫੌਮ ਹੈ ਪਾਰਾਂ ਤਾਂ ਆਹ ਕੀਤਾ ਦੇ ਤੀ ਪਾਰਿਆ ਕੁਰਾਨ ਦੇ ਕੁਰਾਨ ਦੇ 30 ਪਾਰਿਆਂ ਵਿੱਚ ਕਿਸੇ ਹਿੰਦੂ ਦੇ ਸਵਰਗ ਦੀ ਪ੍ਰਾਪਤੀ ਵਾਸਤੇ ਕੋਈ ਨਿਕਾ ਵਿਖਾ ਦਿਓ ਵਿਦਵਾਨ ਗੀਤਾਂ ਦੇ 18 ਧਾਵਾਂ ਵਿੱਚ ਕਿਸੇ ਮੁਸਲਮਾਨ ਦੇ ਜਨਤੀ ਪ੍ਰਾਪਤੀ ਵਾਸਤੇ ਕੋਈ ਨਿਕਾ ਵਿਖਾ ਦਿਓ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਸਾਰਿਆਂ ਨੂੰ ਪਾ ਦਿੱਤਾ ਜੁਲਾਹਾਂ ਵਿੱਚੋ ਕਵੀਰ ਜੀ ਬੈਠੇ ਹੈ ਕਿ ਮਿਹਾਰਾਂ ਵਿੱਚ ਗੁਰਵਦਾਸ ਜੀ ਬੈਠੇ ਐ ਤੇ ਮਿਹਾਰਾਂ ਵਿੱਚੋਂ ਬੇਣੀ ਜੀ ਬੈਠੇ ਐ ਜੱਤਾਂ ਵਿੱਚੋਂ ਧੰਨਾ ਜੀ ਬੈਠੇ ਐ ਬ੍ਰਾਹਮਣਾਂ ਵਿੱਚੋਂ ਜੈਦੇਵ ਜੀ ਬੈਠੇ ਐ ਆਸਾਨਿਆਂ ਦੇ ਵਿੱਚੋਂ ਸੋ ਸਦਰਾਂ ਜੀ ਬੈਠੇ ਐ ਨਾਈਆਂ ਦੇ ਵਿੱਚੋਂ ਸੈਣ ਜੀ ਬੈਠੇ ਐ ਬਾਲਮੀਕੀ ਜਿਹਨੂੰ ਹਰੀਜਨ ਕਿਹਾ ਜਾਂਦਾ ਉਹਨਾਂ ਵਿੱਚੋਂ ਫੁਰਬਾਲਮੀਕ ਆਪੀ ਵਿੱਚ ਬੈਠੇ ਐ ਦੋਸਤੋ ਕਿਹੜਾ ਫਿਰਕਾ ਜੀ ਨੂੰ ਕਿਸਾਨ ਹੀ ਮਿਲਿਆ ਇਸ ਤੋਂ ਬਾਅਦ ਤਕਬੀਰ ਜੀ ਨੂੰ ਕਹ ਦਿੱਤਾ ਤਕਬੀਰ ਜਿਹਦਾ ਖਾਸ ਜਾਤਿਆਂ ਹਟਕਾ ਨਾ ਹੀ ਕੋਏ ਜੋ ਦਰ ਕਾਇਫੇ ਛੋੜ ਗਿਆ ਜੋ ਦਰ ਐਸਾ ਹੋਏ ਇਸ ਵਾਰ ਸਿੱਖ ਵਕਰੀਤਾਂ ਨੂੰ